ਕਿ ਆਪਾਂ ਐਸਵੀ ਦੇ ਮੇਨ ਬ੍ਰਾਂਚ ਪਠਾਨਕੋਟ ਚ ਵੀ ਖੜੇ ਹਾਂ ਜਿੱਥੇ ਆਪਣਾ ਸਿਸਟਮ ਮੈਚ ਨਹੀਂ ਆਇਆ ਸੀ ਕਿ ਉਹ ਚੱਲ ਨਹੀਂ ਰਿਹਾ। ਬਾਕੀ ਦੀ ਸਿਚੁਏਸ਼ਨ ਵੀ ਨੰਬਰ 2 ਤੋਂ ਕੁਝ ਪ੍ਰੈਕਟਿਸਿੰਗ ਹੋ ਗਈ ਆਗੇ। ਜਿਹੜਾ ਆਪਾਂ ਇੰਡੀਸ਼ੀਅਨ ਚੈੱਕ ਕੀਤਾ ਉਹ ਸਾਹਮਣੇ ਆਇਆ ਕਿ ਇੱਕ ਛੋਟੇ ਬੈਂਕ ਦਾ ਜਿਹੜਾ ਗਨ ਮੈਂਚ ਸੀ ਉਹ ਵੀ ਕੋਈ ਕੈਸ਼ਟਾ ਕੇ ਧਾਇ ਸੀ। ਤੇ ਉਹ ਨਾਮ ਆਇਆ ਸੀ ਕਿ ਜਿਹੜਾ ਅੰਦਰ ਆਇਆ ਉਹ ਤੋਂ ਕੋਲ ਜਿੱਦਾਂ ਗੈਲੀ ਦੇ ਤੌਰ ਤੇ ਉਹ ਦੀ ਜਿਹੜੀ ਗਨ ਉਹ ਫਿਰ 8 ਦੀ 12 ਹੋ ਇਹਨਾਂ ਬਾਅਦ ਨੂੰ ਨੋਟਿਸ ਹੀ ਗੱਲ ਕੇ ਉਹਨਾਂ ਨੇ ਪਰ ਆਉਂ ਫਾਇਰ ਹੋ ਗਏ ਕਿ ਆਪਾਂ ਐਸਪੀਏ ਦੀ ਮੇਨ ਬ੍ਰਾਂਚ ਪਠਾਨਕੋ ਵਿੱਚ ਖੜੇ ਹਾਂ ਤੇ ਆਪਣਾ ਕੁਝ ਕਨਫਰਮੇਸ਼ਨ ਆਈ ਸੀ ਕਿ ਕੋਈ ਚਲ ਰਿਹਾ ਹੈ। ਬੋਲਤਿਆਂ ਅਸੂਚੀ ਬੀ ਨੰਬਰ 2 ਕੋਟੋਂ ਦੀ ਜਿਹੜੀ ਸੁਧਾਰਨੀ ਗਈ ਆ ਦੇ ਜਿਹੜਾ ਆਪਾਂ ਇੰਵਿਸ਼ਨ ਚੈੱਕ ਕੀਤਾ ਉਹੇ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕਰ ਜਿਹੜਾ ਗਰਮ ਮੈਂਸੀ ਕੋਈ ਕੈਸ਼ ਲੈ ਕੇ ਇੱਥੇ ਆਏ ਸੀ। ਉਹ ਨਾਲ ਆਇਆ ਸੀ ਕਿ ਉਹ ਜਿਹੜਾ ਅੰਦਰ ਆਇਆ ਉਹ ਕੋਈ ਜਿਹੜੀ ਗੈਲੀ ਦੇ ਤੌਰ ਤੇ ਜਿਹੜੀ ਉਹ ਜਿਹੜੀ ਗਨ ਨਾ ਫਲੇ ਡੇ ਦੀ 12 ਬੋਰਡ ਇਹਨਾਂ ਬਾਦਲੇ ਨੂੰ ਨੋਟਿਸ ਹੀ ਗੱਲ ਹੈ ਕਿ ਉਹਨਾਂ ਦੇ ਘਰੋਂ ਫਾਇਰ ਹੋ ਗਿਆ। ਕੋਈ ਚੰਗੀ ਜੀ ਦਾ ਜਾਨੀਵਾਲੀ ਨੁਕਸਾਨ ਨਹੀਂ ਹੋਇਆ। ਬਟ ਇੱਕ ਰੌਂਡ ਜਿਹੜਾ ਉਹ ਫਾਇਰ ਹੋ ਗਿਆ। ਜਿਸ ਦਾ ਥੋੜਾ ਪੈਨਿਕ ਵੀ ਕ੍ਰੀਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਲੋਗ ਵੀ ਡਰ ਨਹੀਂ। ਜਿਹਦੀ ਮੁੜਲੀ ਗੱਲ ਸਾਹਮਣੇ ਆਈ ਹੈ ਕਿ ਜਦੋਂ ਉਹ ਰੈਫਰ ਥੱਲੇ ਡਿੱਗੀ ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਉਹ ਰੌਂਡ ਜਿਹੜੇ ਫਾਇਰ ਹੋ ਸਰ ਗਨਮੈਂ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ ਉਹ ਬੈਂਕ ਦੇ ਅੰਦਰ ਅਕਾਨਾ ਪਨੀ ਲਿਜਾ ਸਕਦੇ ਨੇ। ਵੀ ਐਸਪਰਿੰਸ ਇੰਸਟਰਕਸ਼ਨ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗੱਲ ਨਹੀਂ ਲੈ ਕੇ ਜਾ ਸਕਦਾ ਜਿਹੜਾ ਇਹ ਇਸਪਰੇਜ ਦਾ ਗੱਲ ਮੈਨ ਹੈ ਪੂਸ ਬੈਂਕ ਦਾ ਜਿਹੜਾ ਗੱਲ ਮੈਨ ਉਹ ਬਾਹਰ ਕੀਤੇ ਰੰਦਾ ਅੰਦਰ ਕਿਸੇ ਨੂੰ ਵੀ ਕੋਈ ਫਾਇਰ ਆਊਟ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ ਆਪ ਵੀ ਸਾਰੀ ਗੱਲਾਂ ਨੂੰ ਆਪਾਂ ਜਾਣਦੇ ਹਾਂ ਕਿ ਉਹਨਾਂ ਨੂੰ ਕੀ ਕਰਦੇ ਨੇ ਜੀ ਸਰ ਸਰ ਕੀ ਮਾਮਲਾ ਜਿਹੜਾ ਗੋਲੀ ਚੱਲੀ ਹੈ ਜੀ ਬੈਂਕ ਦੇ ਅੰਦਰ ਸਰ ਅੱਜ ਸਵੇਰੇ ਸਾਡੀ ਬ੍ਰਾਂਚ ਆਈਡੀਪੀਆਈ ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗੱਲ ਨਾਲ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ ਸਰ ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਆ ਉਹ ਲਾਕਡਾਊਨ ਹੈਗਾ ਥੋੜੀ ਨਹੀਂ ਚੱਲੀ ਚਾਹੀਦੀ ਹੈ ਕਿਸੇ ਵੀ ਕੋਈ ਵੀ ਵੱਡਾ ਹਾਸਾ ਵਾਪਸ ਆ ਸਕਦਾ ਸੀ ਠੀਕ ਹੈ ਨਾ ਸਰ ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤਿਆਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ ਪਰ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲ ਪੁਲਿਸ ਕਮਪਲੇਟ ਕੀਤੀ ਹੈ ਜੀ ਰਿਕੁਐਸਟ ਚਾਪਾ ਦੇ ਰਹੇ ਆਂ ਪੁਲਿਸ ਨੂੰ ਰਿਗਾਰਡਿੰਗ ਐਸਿੰਸਿਡਿਟ ਦੇ ਰਿਹਾ